ਗੱਡੀ ਗੱਡੀ ਜੱਸੀ ਸੀਗਾ ਜੀ ਦੋ ਬੇਟੀਆਂ ਸੀ ਦੋ ਮੇਰੇ ਜਵਾਈ ਸੀ ਕਿ ਇੰਨੀ ਵੜ ਤੱਕ ਸਾਨੂੰ ਖਿੱਚ ਕੇ ਲੈ ਗਿਆ ਜੀ ਨਸ਼ੇ ਦਾ ਫੁੱਲ ਲਟਕਿਆ ਹੋਇਆਗਾ ਨਾਲ ਛੋਟਾ ਜਿਹਾ ਬੱਚਾ ਬੈਠਾ ਮੇਰੀ ਦੋਤੀ ਜੀ ਕਿਹੜੀ ਬੱਸ ਹੈ ਬੱਸ ਆਰਾ 9955 ਨੰਬਰ ਆ ਜੀ ਸਰਕਾਰੀ ਆ ਸਰਕਾਰੀ ਹੈ ਜੀ ਬਈ ਇੰਨਾ ਜਾਮ ਤੇ ਮੂਰੇ ਤੂੰ ਉੱਤੋਂ ਟਪਾ ਕੇ ਲੈ ਜਗਾ ਜੀ ਸਾਡੀ ਗੱਡੀ 5 ਫੁੱਟ ਤੱਕ ਕਿਚਕੜਿਸ ਕੇ ਨਹੀਂ ਆਇਆ ਲੱਗਦਾ ਕਿਉਂ ਉਹਨੇ ਇਸ ਤਰ੍ਹਾਂ ਕੀਤੀ ਕਿਵਰ ਨਸ਼ੇੜੀ ਆ ਜੀ ਨਸ਼ੇ ਦਾ ਲਟਕਿਆ ਹੋਇਆਗਾ ਮੌਕੇ ਤੇ ਹੈਗਾ ਫਸ ਗਿਆ ਮੈਂ ਮੌਕੇ ਦੇ ਵਿੱਚ ਬੈਠਾ ਦਰਦਾ ਲੋਪਲਾਈ ਜੀ ਵੀ ਮੈਨੂੰ ਕੁੱਟਣਗੇ ਹੋਣਾ ਕੱਲਾ ਕੈਰੇਕਟਰ ਉੱਤਰ ਕੇ ਬਾਹਰ ਸਾਰੇ ਨਾਲ ਗੱਲ ਕਰ ਰਿਹਾ ਵੀ ਖਰਚਾ ਲੈ ਇਹਨੂੰ ਖਰਚਾ ਸੀ ਕੀ ਕਰਨਾ ਸੀ ਸਾਡੀ ਪੰਜ ਜਨਨੀ ਮੌਤ ਹੋ ਜਾਂਦੀ ਵਿੱਚ ਹੀ ਜਵਾਬ ਦੇ ਸੀ ਹਾਂ ਵਿੱਚ ਤਿੰਨ ਸਾਲ ਦੀ ਦੋਤੀ ਹੈ ਜੀ ਮੇਰੀ ਨਾਲ ਦੋ ਮੇਰੇ ਬੇਟੇ ਦੋ ਮੇਰੇ ਜਵਾਈ ਨੇ ਜੀ ਨਾਲ ਕਿਸੇ ਦਾ ਕੀ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਕਾਜਦੀਪ ਸਿੰਘ ਜੀ ਗੱਡੀ ਉੱਤੇ ਹੈਈ ਗੱਡੀ ਕਿਹੜੀ ਤੋਂ ਬਰਨਾ ਜੀ ਤੁਸ ਨਹੀਂ ਬਸ ਉੱਥੋਂ ਆਉਂਦੇ ਸੀਗੇ ਸਾਈਡ ਤੇ ਸੀਗੀ ਗੱਡੀ ਇਹ ਖੜੀਆ ਮੂਰੇ ਗੱਡੇ ਖੜੇ ਜਾਮ ਲੱਗੇ ਹਾਰਨ ਤਿਆਰਨ ਮਾਰੀ ਗਿਆ ਅਸੀਂ ਸਾਈਡ ਤੇ ਤੋੜ ਲਈ ਤੇ ਉੱਤੀ ਚ ਨਾ ਤੁਰਿਆ ਜੀ ਬਸੇ ਡੱਕੇ ਹੋਇਆ ਨਾ ਸੇ ਦਾ ਇਹ ਸ਼ਰੇਆਮ ਅਸੀਂ ਪੰਜ ਜਾਨੇ ਸੀਗੇ ਜੀ ਬਸ ਕਿਹੜੀ ਆ ਜੀ ਆਦਰ ਆ ਜੀ ਬਸ ਬਸ ਆ ਸੀਗੀ ਜੀ ਪੀ ਆਰਟੀਸੀ ਪੀ ਆਰਟੀਸੀ ਜੀ ਸਰਕਾਰੀ ਬਸ ਆ ਜੀ 60 ਤੋਂ ਵੱਧ 60 ਤੋਂ ਬਚਦੇ ਰਹੀਗੀ ਜਮੇ ਬੱਚਾ ਦਾ ਬੱਚੇ ਸੀ ਨਾਲ ਜਮ ਟਾਕੀ ਦੇ ਨਾਲ ਜੀ ਸ਼ਰੇਆਮ ਪਤਾ ਲੱਗ ਜਾਂਦਾ ਜੀ ਆ ਜਿੰਨੇ ਬੰਦੇ ਖੜੇ ਕਿਸ ਤੋਂ ਮਰਜ਼ੀ ਪੁੱਛੋ ਜਮ ਡੱਕਿਆ ਹੀ ਇਹ ਇੰਨੀ ਮਤ ਨਾ ਕਰ ਨੰਨ ਸਾ ਚਾਹੀਦਾ ਹੋਣਾ ਚਾਹੀਦਾ ਮਲਾਜਾ ਹੋਣਾ ਚਾਹੀਦਾ ਇਹਦਾ ਕੀ ਨਾਮ ਲਖਵੀਰ ਸਿੰਘ ਆ ਜੀ ਹਾਂ ਕਿੱਥੇ ਟ੍ਰੈਕਿੰਗ ਆ ਮੈਂ ਇੱਥੇ ਬਟੰਡਾੜੀ ਪੁੱਛ ਕਰਦਾ ਜੀ ਸਾਡੀ ਬੱਸ ਪੀ ਆਰਟੀਸੀ ਆ ਜੀ ਕਿਲੋਮੀਟਰ ਵੱਡੀ ਗੱਡੀ ਚ ਵਕਰੀ ਉਹਨੇ ਕਿਆ ਕਰਦੇ ਨਸ਼ਾ ਕੀਤਾ ਹੋਇਆ ਉਹਨੇ ਗੱਡੀ ਨੂੰ ਮਾਰੀ ਮੈਡੀਕਲ ਕਰਾ ਲੈਣ ਜੀ ਵੇ ਬੱਜੀ ਕਿਵੇਂ ਮੈਂ ਮੈਂ ਇਧਰ ਗੱਡੀ ਖਰਾਬ ਹੋਈ ਖੜੀ ਹੈ ਜੀ ਡਰਾਈਵਰ ਸਾਈਡ ਮੈਂ ਗੱਡੀ ਇਧਰ ਤੋਰੀ ਆਣਾ ਥੱਲੋਂ ਦੀ ਲਿਆ ਕੇ ਗੱਡੀ ਪਸਾਰੀ ਹੈ ਹੁਣ ਕਨੈਕਟਰ ਸਾਈਡ ਨਹੀਂ ਦੇਂਦਾ ਜੀ ਜੇ ਪਿੱਛੋਂ ਆ ਕੇ ਮੋਰੀਆ ਕੇ ਜੇ ਥੱਲੋਂ ਦੀ ਪਸਾਵਾਂਗੇ ਤਾਂ ਇਧਰ ਸਾਈਡ ਤੇ ਲਿਆ ਕੇ ਪਸਾਈ ਹੈ ਜੀ ਕਾਲੀ ਫਿਲਮ ਲਾਈ ਹੋਈ ਉਹ ਤਾਂ ਲਾਊਡ ਹੀ ਨਹੀਂ ਸਰ ਕਾਲੀ ਫਿਲਮ ਤਾਂ ਲਾਤੀ ਜੀ ਤੇ ਹੁਣ ਗੱਡੀਆਂ ਦਾ ਕਨੈਕਟਰ ਸਾਈਡ ਲਿਆ ਕੇ ਆਪਾਂ ਪੁੱਛਿਆ ਵੀ ਕਾਲੀ ਫਿਲਮਾਂ ਅਲਾਉਡ ਨਹੀਂ ਹੈ ਕਿਉਂ ਲਾਈਏ ਕਾਲੀ ਫਿਲਮਾਂ ਮੂਰੋਂ ਧੁੱਪ ਪੈਂਦੀ ਹੈ ਜੀ ਨਹੀਂ ਪਤਾ ਲੱਗਦਾ ਸਰਕਾਰ ਨੇ ਤਾਂ ਅਲਾਉਡ ਨਹੀਂ ਹੈ ਸਰਕਾਰ ਕਹਿੰਦੀ ਬੰਦੇ ਮਾਰ ਦੋ ਇਹਨਾਂ ਨੂੰ ਧੁੱਪ ਦਾ ਕੰਗਾ ਜੀ 11 ਸੀ ਆਪਣਾ ਨੰਬਰ 55 ਜੀ